ਕਈ ਆਜ਼ਾਦ ਉਮੀਦਵਾਰ ਆਪਣੇ ਆਪ ਨੂੰ ਅੱਜ ਪੰਥਕ ਦੱਸਦੇ ਹਨ। ਇਹ ਬਿਆਨ ਦੱਸਦੀ ਹੈ ਕਿ ਕਾਂਗਰਸ ਦੇ ਉਮੀਦਵਾਰ ਕੁਲਬੀਰ ਜੀਰਾ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਦੱਸਦੀ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਵੀ ਕੁਝ ਉਹਨਾਂ ਦੇ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ ਤੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਪਾਰਟੀ ਵੀ ਪੰਥਕ ਪਾਰਟੀ ਕਹਾਉਂਦੀ ਸੀ, ਪਰੰਤੂ ਜਦੋਂ ਗੁਰੂ ਘਰਾਂ ਦੀਆਂ ਬੇਅਦਬੀਆਂ ਹੋਈਆਂ ਤਾਂ ਸਾਰਾ ਸੱਚ ਨਾਲ ਸਾਹਮਣੇ ਨਿਕਲ ਕੇ ਬਾਹਰ ਆ ਗਿਆ ਤੇ ਨਾ ਹੀ ਕਦੇ ਸਿੱਖਾਂ ਦਾ ਪੱਖ ਲਿਆ ਗਿਆ ਹੈ। ਤੇ ਉੱਥੇ ਹੀ ਅੱਜ ਕਈ ਆਜ਼ਾਦ ਉਮੀਦਵਾਰ ਆਪਣੇ ਆਪ ਨੂੰ ਜਿਹੜੇ ਕਿ ਪੰਥਕ ਦੱਸਦੇ ਹਨ ਤੇ ਇਹ ਬਿਆਨ ਦੇ ਕੇ ਕੁਲਬੀਰ ਜੀਰਾ ਦੇ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਕਈ ਆਜ਼ਾਦ ਉਮੀਦਵਾਰ ਤੁਰੇ ਫਿਰਦੇ ਨੇ, ਕਈ ਕਹਿੰਦੇ ਨੇ ਮੈਂ ਪੰਥਕ ਹਾਂ। ਮੈਂ ਕਹਿੰਦਾ ਮੈਨੂੰ ਦੱਸੋ, ਮੇਰੀਆਂ ਚਾਰ ਪੀੜ੍ਹੀਆਂ ਹੋਈਆਂ ਮੈਂ ਪੰਥਕ ਹਾਂ। ਇਹ ਅੱਜ ਨਵੇਂ ਪੰਥਕ ਵਾਲੇ ਬਣੇ ਆ। ਬਾਦਲ ਵੀ ਕਹਿੰਦੇ ਆ ਅਸੀਂ ਪੰਥ ਨੂੰ ਸਾਂਭਿਆ। ਮੈਂ ਕਿਹਾ ਕਿਹੜਾ ਪੰਥ? ਜਿਹੜਾ ਅੱਜ ਪੰਥ ਜਿਹੜਾ ਗਲੀਆਂ 'ਚ ਰੁਲਦਾ ਫਿਰਦਾ, ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਪਈ ਆ, ਇਹ ਪੰਥ ਸਾਂਭਿਆ ਤੁਸੀਂ? ਇਹ ਪੰਥ ਸਾਂਭਿਆ? ਔਰ ਮੈਂ ਕਿਹਾ ਪੰਥ ਦੀ ਜ਼ਿੰਮੇਵਾਰੀ ਬਣਦੀ ਆ ਲੋਕਾਂ ਨੂੰ ਚੰਗੀ ਸੇਧ ਦੇਣਾ, ਇਹ ਨਹੀਂ ਕਿ ਲੋਕਾਂ ਨੂੰ ਨਸ਼ਿਆਂ ਤੇ ਲਾਉਣਾ। ਕੱਲ ਦੀ ਗੱਲ ਹੈ, ਇੱਕ ਮਾਤਾ ਗਲ ਲੱਗ ਕੇ ਰੋਣ ਲੱਗ ਪਈ, ਕਹਿੰਦੀ ਪੁੱਤਰਾ ਸਾਨੂੰ ਸਕੂਲ ਨਹੀਂ ਚਾਹੀਦੇ, ਸਾਨੂੰ ਗਲੀਆਂ ਨਾਲੀਆਂ ਨਹੀਂ ਚਾਹੀਦੀਆਂ, ਸਾਨੂੰ ਖੇਡਣ ਲਈ ਮੈਦਾਨ ਨਹੀਂ ਚਾਹੀਦੇ, ਸਾਨੂੰ ਧਰਮਸ਼ਾਲਾ ਨਹੀਂ ਚਾਹੀਦੀ। ਮੈਂ ਕਿਹਾ ਮਾਤਾ ਚਾਹੀਦਾ ਕੀ ਏ? ਕਹਿੰਦੀ ਪੁੱਤਰਾ ਸਾਨੂੰ ਚਾਹੀਦਾ ਕਿ ਪੰਜਾਬ 'ਚ ਨਸ਼ਾ ਖਤਮ ਹੋਣਾ ਚਾਹੀਦਾ ਹੈ। ਜੇ ਨਸ਼ਾ ਖਤਮ ਹੋਊਗਾ ਤੇ ਤਾਂ ਹੀ ਗਲੀਆਂ ਨਾਲੀਆਂ ਤੇ ਪਾਰਕ ਸਾਨੂੰ ਚੰਗੇ ਲੱਗਣਗੇ। ਕਹਿੰਦੀ ਜੇ ਪੋਤੀ ਨਾ ਰਹੇ ਤੇ ਸਕੂਲ ਕੀ ਕਰਾਂਗੇ ਅਸੀਂ? ਇਸ ਕਰਕੇ ਤਕੜੇ ਹੋ ਜਾਓ। ਕਈ ਕਹਿੰਦੇ ਆ ਕਿ ਤੇਰਾ ਕੰਮ ਚੰਗਾ ਹੈ। ਰਾਣਾ ਜੀ ਕਹਿੰਦੇ ਤੂੰ ਜਿੱਥੇ ਜਾਣਾ ਉੱਥੇ ਰਿਸ਼ਤੇਦਾਰੀ ਕੱਢ ਲੈਣਾ। ਮੈਂ ਕਿਹਾ ਰਾਣਾ ਜੀ ਮੈਨੂੰ ਕਿਤੇ ਲੈ ਜਾਓ ਵਰਲਡ 'ਚ, ਜਿੱਥੇ ਲੈ ਜਾਓਗੇ ਮੇਰੀ ਹਰੇਕ ਘਰੇ ਰਿਸ਼ਤੇਦਾਰੀ ਆ। ਕਹਿੰਦੇ ਕਿਵੇਂ? ਮੈਂ ਕਿਹਾ ਜੀਰੇ ਤੋਂ ਬਿਨਾ ਤੜਕਾ ਨਹੀਂ ਲੱਗਦਾ ਤੇ ਹਰੇਕ ਦੀ ਰਸੋਈ 'ਚ ਜੀਰਾ। ਇੱਕ ਤਰੀਕ ਨੂੰ ਕਾਮਰੇਡ ਸਾਹਿਬ ਠੀਕ ਆ ਨਾ ਜੀ, ਇੱਕ ਤਰੀਕ ਨੂੰ ਸਵੇਰੇ ਚਾਹ ਦਾ ਕੱਪ ਪੀ ਕੇ ਤੇ ਤੇ ਵਿੱਚ ਜੀਰਾ ਜ਼ਰੂਰ ਪਾਉਣਾ, ਤਾਂ ਕਿ ਜਦੋਂ ਮਸ਼ੀਨ ਤੱਕ ਜਾਓ ਤੇ ਮੂੰਹ ਚੋਂ ਸਵਾਦ ਜਿਹਾ ਆਉਂਦਾ ਰਵੇ ਜੀਰੇ ਦਾ। ਤੇ ਜਦੋਂ ਜੀ ਔਰ ਪੰਜੇ ਵਾਲੇ ਬਟਨ ਦਬਾ ਦਿਓ, ਟੀ ਟੀ ਕਰਾ ਦਿਓ, ਤੇ ਜਿਹੜੇ ਝੂਠ ਮਾਰਦੇ ਨੇ ਉਹਨਾਂ ਦੀ ਪੀ ਪੀ ਕਰਾ ਦਿਓ। ਤਕੜੇ ਹੋ ਜਾਓ, ਤੁਹਾਡੇ ਸਾਥ ਦੀ ਲੋੜ ਆ। ਔਰ ਭਲਾਈਪੁਰ ਸਾਹਿਬ ਵਰਗਾ ਲੀਡਰ ਨਹੀਂ ਲੱਭਣਾ ਤੁਹਾਨੂੰ।
ਇੱਕ ਮਿੰਟ ਚੇਅਰਮੈਨ ਸਾਹਿਬ, ਨਾਰੇ ਤੇ ਤਾੜੀਆਂ ਨਾਲ ਨਹੀਂ ਵੋਟਾਂ ਵਧਣੀਆਂ। ਆ ਤੁਸੀਂ ਪਿਛਲੀ ਵਾਰ ਮੈਨੂੰ ਜਦੋਂ ਸੱਦਿਆ ਸੀ, ਸੱਚੋ ਸੱਚੀ ਦੱਸੋ, ਜਿਹੜੇ ਭਲਾਈਪੁਰ ਸਾਹਿਬ ਨੂੰ ਪਿਆਰ ਕਰਦੇ ਆ, ਝੂਠ ਨਾ ਬੋਲਿਓ, ਕਿੰਨੇ ਜਾਣੇ ਆ ਜਿਨ੍ਹਾਂ ਨੇ ਪਿੰਡ ਆਪਦਾ ਡੋਰ ਟੂ ਡੋਰ ਘਰ ਘਰ ਜਾ ਕੇ ਆਏ ਹੋ? ਕਿੰਨੇ ਜਾਣੇ? ਝੂਠ ਨਾ ਮਾਰਿਓ। ਤੇ ਤੁਸੀਂ ਤਾਂ ਸਾਰੇ ਹੀ ਜਾਏ ਬਈ। ਮੈਂ ਆਪਦੇ ਘਰੇ ਨਹੀਂ ਪੁੱਛਿਆ, ਮੈਂ ਪੁੱਛਿਆ ਕਿ ਤੁਸੀਂ ਪਿੰਡ ਕਿੰਨੇ ਜਾਣਿਆਂ ਨੇ। ਇਹ ਨਹੀਂ ਕਿ ਤੁਸੀਂ ਬੰਦੇ ਜਿਵੇਂ ਆਪਣੇ ਵਰਕਰ ਲੈ ਕੇ ਆਉਂਦੇ ਆ ਦਸਾਂ ਘਰਾਂ 'ਚ ਚਲੇ ਗਏ। ਮੈਂ ਪੁੱਛਿਆ ਕਿ ਜਿਵੇਂ ਛੱਜਲ ਵੱਡੀ ਪਿੰਡ ਆ, ਤੁਸੀਂ ਛੱਜਲ ਵੱਡੀ ਦੇ ਵਿੱਚ ਸਾਰੇ ਘਰ ਘਰ ਜਾ ਆਏ ਹੋ, ਇਸ ਗੱਲ ਦਾ ਪੁੱਛਿਆ ਮੈਂ। ਨਹੀਂ, ਇੱਥੇ ਜਾਏ ਨਹੀਂ ਆਇਆ, ਮੈਂ ਤਾਂ ਵੈਸੇ ਪਿੰਡ ਦਾ ਨਾਂ ਲਿਆ ਬਲਸਨ। ਇਸ ਕਰਕੇ ਬਾਈ ਤਾੜੀਆਂ ਤੇ ਜੈਕਾਰਿਆਂ ਨਾਲ ਗੱਲ ਨਹੀਂ ਬਣਨੀ। ਅੱਜ ਅਕਾਲੀ ਵੀ ਵੋਟ ਪਾਉਣ ਨੂੰ ਤਿਆਰ ਆ, ਕਿਉਂਕਿ ਮੈਨੂੰ ਅੱਗੇ ਮੈਂ ਇਹਨਾਂ ਨੂੰ ਦੱਸਿਆ ਕਿ ਚਾਰ ਪੰਜ ਸਰਪੰਚ ਨੇ ਤੁਹਾਡੇ ਏਰੀਏ ਦੇ, ਉਹਨਾਂ ਕੋਲ ਅਹੁਦਾ ਵੀ ਬਹੁਤ ਵੱਡਾ ਗੱਲ ਦੀ ਗੱਲ ਆ। ਮੈਨੂੰ ਉਹਨਾਂ ਦਾ ਫੋਨ ਆਇਆ, ਕਹਿੰਦੇ ਜੀਰਾ ਸਾਹਿਬ ਵੋਟਾਂ ਤੈਨੂੰ ਪਾਉਣੀਆਂ। ਮੈਂ ਕਿਹਾ ਮੇਰੇ 'ਚ ਕੀ ਵੇਖ ਲਿਆ? ਕਹਿੰਦਾ ਤੂੰ ਜਿੱਥੇ ਖੜ ਜਾਣਾ ਉੱਥੇ ਹੀ ਅੜ ਜਾਣਾ। ਮੈਂ ਕਿਹਾ ਇਹ ਤਾਂ ਗੱਲ ਠੀਕ ਆ। ਤੇ ਮੈਂ ਕਿਹਾ ਵਿਰਸਾ ਕਿਹੜਾ ਮਾੜਾ? ਕਹਿੰਦਾ ਯਾਰ ਵਿਰਸੇ ਦਾ ਤਾਂ ਸਾਨੂੰ ਵੇਖਣ ਨੂੰ ਵੀ ਜੀ ਨਹੀਂ ਕਰਦਾ। ਮੈਂ ਕਿਹਾ ਫਿਰ? ਕਹਿੰਦਾ ਭਲਾਈਪੁਰ ਦੇ ਨਾਲ ਚੱਲਾਂਗੇ, ਜਿੱਦਣ ਮਰਜ਼ੀ ਪ੍ਰੋਗਰਾਮ ਰੱਖ ਲਈ। ਜੇ ਉਹ ਬੈਠੇ ਪ੍ਰੋਗਰਾਮ ਬਣਾਈ ਬੈਠੇ ਨੇ ਤੇ ਤੁਸੀਂ ਉਹਨਾਂ ਕੋਲ ਕਿਉਂ ਨਹੀਂ ਜਾਂਦੇ ਬਈ? ਆਪ ਵਾਲਿਆਂ ਕੋਲ ਜਾਓ। ਅੱਜ ਸਭ ਤੋਂ ਵੱਧ ਪਛਤਾਉਂਦੇ ਕੌਣ ਨੇ? ਆਪ ਵਾਲੇ। ਉਹ ਨਾਲੇ ਘਰੇ ਜਾ ਕੇ ਜਿਹੜੀ ਘਰ ਵਾਲੀ ਆ ਉਹ ਵੀ ਮਾੜਾ ਬੋਲਦੀ ਆ, ਉਹ ਰੋਟੀ ਨਹੀਂ ਦਿੰਦੀ। ਆ ਕਾਂਗਰਸੀਆਂ ਦੇ ਘਰੇ ਚਲੇ ਜਾਓ, ਅਜੇ ਵੀ ਰੋਟੀ ਗਰਮ ਮਿਲੂਗੀ, ਸਲਾਦ ਕੱਟਿਆ ਮਿਲੂਗਾ। ਕਿਤੇ ਝਾੜੂ ਵਾਲਿਆਂ ਦੇ ਘਰੇ ਰੋਟੀ ਖਾਣ ਚਲੇ ਜਾਇਓ, ਮੈਂ ਨਾ ਰਾਤ ਦੀ ਪਈ ਸਵੇਰੇ ਖਵਾਉਣਗੇ, ਕਿਉਂਕਿ ਜਦੋਂ ਸਵੇਰੇ ਝਾੜੂ ਘਰੇ ਲਾਉਣਾ ਪੈਂਦਾ ਤਾਂ ਉਦੋਂ ਹੀ ਮੂਡ ਖਰਾਬ ਹੋ ਜਾਂਦਾ ਕਿ ਮਰਨਿਆਂ ਨੇ ਹਜ਼ਾਰ ਰੁਪਈਆ ਕਿਹਾ ਸੀ, ਦਿੱਤਾ ਨਹੀਂ, ਤੇ ਉਧਰੋਂ ਘਰ ਵਾਲੇ ਨੇ ਕਹਿ ਕੇ ਧੱਕੇ ਨਾਲ ਵੋਟ ਪਵਾਈ, ਤੈਨੂੰ ਹਜ਼ਾਰ ਰੁਪਈਆ ਮਿਲਣਾ ਹੀ। ਇਸ ਕਰਕੇ ਲੋਕ ਝਾੜੂ ਨੂੰ ਜਿਹੜਾ ਦੋਵਾਂ ਸਾਲਾਂ ਦੇ ਵਿੱਚ ਜੋ ਲੋਕਾਂ ਦੇ ਸਾਹਮਣੇ ਝਾੜੂ ਨੇ ਧੋਖਾ ਕੀਤਾ ਉਹ ਤੁਹਾਡੇ ਸਾਹਮਣੇ ਆਇਆ। ਔਰ ਮੈਂ ਉਦੋਂ ਵੀ ਬੜਾ ਮੱਥਾ ਮਾਰਿਆ ਰਾਣਾ ਜੀ ਜਦੋਂ ਇਲੈਕਸ਼ਨ ਸੀ, ਮੈਂ ਕਿਹਾ ਗੱਲ ਸੁਣ ਲਓ, ਮੈਂ ਕਿਹਾ ਜਿਹੜੀ ਵੋਟ ਆ ਝਾੜੂ ਨੂੰ ਉਹ ਪਾਵੇ ਜਿਹੜਾ ਛੜਾ ਬੰਦਾ, ਜਿਹਦੀ ਘਰ ਵਾਲੀ ਹੈ ਨਹੀਂ, ਕਿਉਂਕਿ ਬਾਈ ਜਿਹਨੂੰ ਪਤਾ ਹੀ ਨਹੀਂ ਝਾੜੂ ਕਿੰਨੇ ਕੁ ਦਿਨ ਚੱਲਦਾ, ਵਿਆਹੇ ਬੰਦੇ ਨੂੰ ਤਾਂ ਪਤਾ ਹੀ ਹੈ ਨਾ ਕਿ ਝਾੜੂ ਦੀ ਮਨਿਆਦ ਛੇ ਮਹੀਨੇ ਆ। ਤੇ ਮਿੱਤਰੋ ਸਰਕਾਰ ਤਾਂ ਬਣਾਤੀ, ਛੇ ਮਹੀਨੇ ਨਹੀਂ ਝਾੜੂ ਕੱਢਿਆ। ਇਸ ਕਰਕੇ ਤਕੜੇ ਹੋਵੋ, ਤੁਹਾਡੇ ਨਾਲ ਵਾਅਦਾ ਕਰਦਾ ਕਿ ਵਪਾਰ ਲਈ ਉਦਣ ਵੀ ਕਹਿ ਕੇ ਗਿਆ ਸੀ, ਲਾਹੌਰ ਵਾਲਾ ਬਾਰਡਰ ਖੁਲਾਵਾਂਗਾ, ਖਾਲੜੇ ਵਾਲਾ, ਤਾਂ ਕਿ ਵਪਾਰ ਚੱਲ ਸਕੇ, ਇੰਡਸਟਰੀ ਲੈ ਕੇ ਆਵਾਂਗਾ, ਨੌਜਵਾਨਾਂ ਨੂੰ ਨੌਕਰੀਆਂ ਮਿਲ ਸਕਣ। ਆ ਜਿਹੜੀ ਸਗਨ ਸਕੀਮ ਆ, ਜਿਹੜੇ ਮਕਾਨ ਮਕਾਨ ਸੈਂਟਰ ਸਰਕਾਰ ਦਿੰਦੀ ਹੈ, ਤੁਹਾਡੇ ਨਾਲ ਵਾਅਦਾ ਕਿ ਪਹਿਲੇ ਨੰਬਰ ਤੇ ਖਡੂਰ ਸਾਹਿਬ ਹਲਕਾ ਆਊਗਾ, ਸਭ ਤੋਂ ਵੱਧ ਗਰੀਬਾਂ ਲਈ ਮਕਾਨ ਲੈ ਕੇ ਆਊਂਗਾ। ਮੈਨੂੰ ਨਹੀਂ ਪਤਾ ਕਿ ਤੁਸੀਂ ਕੈਂਸਰ ਦੇ ਇਲਾਜ ਲਈ, ਮੈਨੂੰ ਨਹੀਂ ਪਤਾ ਇਲਾਜ ਲਈ ਅੱਗੇ ਤੁਹਾਨੂੰ ਪੈਸੇ ਮਿਲੇ ਆ ਜਾਂ ਨਹੀਂ ਮਿਲੇ, ਪਰ ਮੈਂ ਆਪਦੇ ਇਲਾਕੇ 'ਚ ਦਵਾਏ ਆ। ਤੁਹਾਡੇ ਨਾਲ ਵਾਅਦਾ ਕਰਦਾ, ਇੱਕ ਇੱਕ ਕਰੋੜ ਦੀ ਗੱਲ ਕੀਤੀ ਆ, ਮੈਂ ਆਪਦੇ ਹਲਕੇ 'ਚ ਬਹੁਤ ਪੈਸੇ ਲੈ ਗਿਆ, ਬਾਰਾਂ ਸੌ ਕਰੋੜ ਲਾਇਆ, ਕੋਈ ਗਲੀ ਨਾਲੀ ਨਹੀਂ ਛੱਡੀ, ਬਹੁਤ ਡਿਵੈਲਪਮੈਂਟ ਕੀਤੀ ਆ। ਔਰ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੀ ਡਿਵੈਲਪਮੈਂਟ ਰਹਿੰਦੀ ਆ ਉਹ ਤੁਹਾਡੇ ਬਾਬੇ ਬਕਾਲੇ ਤੋਂ ਸ਼ੁਰੂ ਕਰਾਂਗੇ, ਇਹ ਵਾਅਦਾ ਹੈ ਤੁਹਾਡੇ ਨਾਲ। ਔਰ ਖਾਸ ਤੌਰ ਤੇ ਆਏ ਹੋਏ ਮੀਡੀਆ ਦੇ ਸਾਰੇ ਸਾਥੀਆਂ ਦਾ ਔਰ ਸਾਡੇ ਸਵਰਗਵਾਸੀ ਮਾਸਟਰ ਜਗੀਰ ਸਿੰਘ ਮੰਤਰੀ ਸਾਹਿਬ, ਉਹਨਾਂ ਦਾ ਪਰਿਵਾਰ ਆਇਆ, ਉਹਨਾਂ ਨੂੰ ਵੀ ਜੀ ਆਇਆਂ ਕਹਿਣਾ। ਔਰ ਭਰਾਓ, ਹੁਣ ਚੇਤਾ ਰੱਖਿਓ, ਜੀਰੇ ਵਾਲੇ ਪਰੌਂਠੇ ਖਾ ਕੇ ਜਾਣੇ ਆ, ਵੋਟ ਜੀਰੇ ਨੂੰ ਪਾਉਣੀ ਆ ਤੇ ਮੁੜ ਕੇ ਬਾਂਹ ਵੀ ਜੀਰੇ ਦੀ ਮਰੋੜਨੀ ਆ। ਮੈਂ ਆਪ ਦੀ ਗਰੰਟੀ ਦੇਣਾ, ਕਿਸੇ ਦੀ ਗਰੰਟੀ ਨਹੀਂ ਦੇਣਾ। ਮੇਰਾ ਤੁਹਾਡੇ ਨਾਲ ਵਾਅਦਾ ਹੈ ਇਸ ਗੱਲ ਦਾ, ਗਮੀ ਤੇ ਖੁਸ਼ੀ ਤੇ ਹਰੇਕ ਦੁੱਖ ਸੁੱਖ 'ਚ ਤੁਹਾਡੇ ਸਹਾਈ ਹੋਇਆ ਕਰੂੰਗਾ, ਕਿਉਂਕਿ ਮੈਂ ਵੀ ਘਰੇ ਟਿਕ ਕੇ ਬਹਿ ਨਹੀਂ ਸਕਦਾ। ਮੇਰਾ ਬਾਪੂ ਅੱਜ ਇਸ ਦੁਨੀਆ 'ਚ ਨਹੀਂ, ਉਹ ਇੱਕੋ ਗੱਲ ਹੀ ਕਹਿ ਕੇ ਗਿਆ ਸੀ, ਕਹਿੰਦਾ ਪੁੱਤਰਾ ਜਿੰਨੇ ਗੱਡੀ ਦੇ ਟਾਇਰ ਘਸਣਗੇ ਓਨੀ ਬੱਲੇ ਬੱਲੇ ਹੋਊ। ਮੈਂ ਕਦੀ ਨਹੀਂ ਸੀ ਸੋਚਿਆ ਲੋਕ ਸਭਾ ਲੜਾਂਗਾ, ਪਰ ਰਾਣਾ ਜੀ ਨੇ ਕਿਰਪਾ ਕੀਤੀ ਆ, ਟਿਕਟ ਲੈ ਕੇ ਆਇਆ। ਇਹ ਟਿਕਟ ਰਾਣਾ ਜੀ ਦੀ ਏ। ਔਰ ਜਿੱਦਣ ਮੈਂ ਲੋਕ ਸਭਾ ਦਾ ਪ੍ਰਧਾਨ ਬਣਿਆ ਸੀ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ, ਉਦਣ ਵੀ ਤੁਸੀਂ ਬਹੁਤ ਮੈਨੂੰ ਮਾਣ ਤੇ ਸਤਿਕਾਰ ਦਿੱਤਾ। ਹੁਣ ਵੀ ਮੈਨੂੰ ਆਸ ਆ ਕਿ ਤੁਸੀਂ ਜਿਵੇਂ ਡਿੰਪਾ ਜੀ ਦੀ ਲੀਡ ਕਿੰਨੀ ਸੀ ਬਈ? ਛੱਬੀ ਹਜ਼ਾਰ। ਤੇ ਮੇਰੀ ਲੀਡ ਕਿੰਨੀ ਹੋਊ ਬਈ? ਇਹ ਤੁਸੀਂ ਦੱਸਣੀ, ਇਹਨਾਂ ਨੇ ਨਹੀਂ ਦੱਸਣੀ। ਵੋਟਾਂ ਤੁਸੀਂ ਪਾਉਣੀਆਂ ਨੇ। ਲੈ ਬਈ, ਜੇ ਤੀਹ ਹਜ਼ਾਰ ਦੀ ਲੀਡ ਹੋਈ, ਸੁਣ ਲਓ, ਜੇ ਤੀਹ ਹਜ਼ਾਰ ਦੀ ਲੀਡ ਹੋਈ ਤੇ ਪੰਜ ਕਰੋੜ ਤੋਂ ਪਹਿਲਾਂ ਪੰਜਾਹ ਲੱਖ ਦਾ ਚੈੱਕ ਤੁਹਾਡਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਪੰਜ ਕੁ ਜਕਾਰੇ ਲਾਉਣੇ ਆ ਬਾਪੂ, ਸੁਣ, ਪੰਜ ਜਕਾਰੇ ਲਾਉਣੇ ਆ ਤੇ ਭਲਾਈਪੁਰ ਸਾਹਿਬ ਤੂੰ ਵੇਖ ਲਾ ਮਾੜਾ ਜਿਹਾ, ਦੋਵੇਂ ਹੱਥ ਖੜੇ ਕਰਨੇ ਆ। ਇਹ ਨਾ ਕਹਿ ਜੇ ਕਿ ਚੰਗਾ ਆਇਆ ਤੇ ਹੱਥ ਹੀ ਖੜੇ ਕਰਾਈ ਜਾਂਦਾ। ਗੱਲ ਹੱਥ ਖੜੇ ਕਰਦਾ ਕਿ ਗੁਰੂ ਦੇ ਸਿੰਘ ਤੇ ਸਿੰਘ ਚੜ੍ਹਦੀ ਕਲਾ 'ਚ ਹੀ ਰਹਿਣੇ ਚਾਹੀਦੇ ਆ। ਬੋਲੇ ਸੋ ਨਿਹਾਲ। ਕਾਂਗਰਸ ਪਾਰਟੀ, ਰਾਣਾ ਗੁਰਜੀਤ ਸਿੰਘ, ਸੰਤੋਖ ਸਿੰਘ ਭਲਾਈਪੁਰ, ਬੋਲੇ ਸੋਨਿਹਾ। ਆ ਜਿੰਨੇ ਜਣੇ ਖੜੇ ਆ ਨਾ, ਇਹਨਾਂ ਨੂੰ ਕਹੇ ਜੀਰੇ ਜਿਹੜਾ ਜੈਕਾਰਾ ਹੀ ਲਾ ਜਾ, ਬਾਕੀ ਗੱਲ ਖਤਮ।
ਧੰਨਵਾਦ ਜੀ ਸਰਦਾਰ ਕੁਲਬੀਰ ਸਿੰਘ ਜੀ ਜੀਰਾ ਜੀ ਦਾ, ਜਿਨ੍ਹਾਂ ਨੇ ਆਪਣੇ ਵਿਚਾਰ ਬੜੇ ਬੇਬਾਕੀ ਦੇ ਨਾਲ ਤੁਹਾਡੇ ਨਾਲ ਸਾਂਝੇ ਕੀਤੇ ਨੇ ਤੇ ਕਹਿੰਦੇ ਨੇ ਕਿ ਜੀਰਾ ਪਾ ਕੇ ਤੇ ਉਧਰ ਵੋਟਾਂ ਪਾਉਣੀਆਂ। ਤੇ ਜੀਰਾ ਜੀ, ਅਸੀਂ ਵੀ ਇੱਕ ਤੁਹਾਡੇ ਪਾਸ ਕੋਲੋਂ ਗਰੰਟੀ ਲੈਣੀ ਚਾਹੁੰਦੇ ਆ ਕਿ ਜਿਹੜਾ ਜੀਰੇ ਵਾਲਾ ਹਿੱਸਾ, ਉਹ ਵੀ ਸਾਨੂੰ ਹੀ ਬਾਬੇ ਬਕਾਲੇ ਵਾਲਿਆਂ ਨੂੰ ਦੇਣਾ ਗ੍ਰਾਂਟ ਦਾ। ਇਹ ਤੁਸੀਂ ਪੱਕਾ ਵਾਅਦਾ ਸਾਡੇ ਨਾਲ ਕਰਕੇ ਗਏ ਜੇ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਹਰਮਨ ਪਿਆਰੇ ਨੇਤਾ ਰਾਣਾ ਗੁਰਜੀਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਨਾਲ ਵਿਚਾਰ ਸਾਂਝੇ ਕਰਨੇ ਨੇ। ਸਾਰਿਆਂ ਨੂੰ ਬੇਨਤੀ, ਪ੍ਰੀਤਮ ਸਿੰਘ ਜੀ ਬੈਠ ਜਾਓ ਦੋ ਮਿੰਟ ਵਾਸਤੇ।
ਸਤਿਕਾਰਯੋਗ ਆਏ ਹੋਏ, ਬੇਨਤੀ ਹੈ ਕਿ ਸਾਡੇ ਕੈਂਡੀਡੇਟ ਸਰਦਾਰ ਕੁਲਦੀਪ ਕੁਲਬੀਰ ਸਿੰਘ ਜੀਰਾ ਜੀ ਇੱਥੇ ਨੇ, ਬਾਥਰੂਮ ਚੱਲੇ ਜਰਾ ਕੁ। ਮੇਰੀ ਬੇਨਤੀ ਆ ਤੁਹਾਡੇ ਸਾਰੇ ਅੱਗੇ, ਸਾਡੀ ਪਾਰ ਰੱਖਣਗੇ ਜਿਨ੍ਹਾਂ ਨੇ ਨੀਂਹ ਬੱਧੀ ਸੀ ਇਸ ਸੀਟ ਦੀ, ਸੋ ਕਿਰਪਾਲਤਾ ਕਰਕੇ ਸਾਰੇ ਬੈਠ ਜਾਓ ਦਸ ਮਿੰਟ। ਲਓ ਜੀ, ਹੁਣ ਮੈਂ ਬੇਨਤੀ ਕਰਦਾ ਅਗਲਾ ਪ੍ਰੋਗਰਾਮ ਦੱਸੋ। ਆ ਹੀ ਗਿਆ।
ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਬੀਰ ਸਿੰਘ ਜੀ ਜੀਰਾ, ਐਕਸ ਐਮਐਲਏ ਜ਼ੀਰਾ ਤੇ ਲੋਕ ਸਭਾ ਖਡੂਰ ਸਾਹਿਬ ਦੇ ਕਾਂਗਰਸ ਪਾਰਟੀ ਦੇ ਪ੍ਰਤਿਆਸ਼ੀ, ਬਹੁਤ ਹੀ ਸਤਿਕਾਰਯੋਗ ਸਰਦਾਰ ਸੰਤੋਖ ਸਿੰਘ ਜੀ ਭਲਾਈਪੁਰ, ਜਿਨ੍ਹਾਂ ਨੂੰ ਤੁਸੀਂ।